ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜਿੱਥੇ ਕਿ ਇੱਕ ਪਾਸੇ ਪੰਜਾਬ ਸਰਕਾਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਿਲਕੁਲ ਸਹੀ ਦੱਸ ਰਹੀ ਹੈ, ਉੱਥੇ ਜੇ ਗੱਲ ਕਰੀਏ ਪਠਾਨਕੋਟ ਦੀ ਤਾਂ ਪਠਾਨਕੋਟ ਵਿਖੇ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਉਹਨਾਂ ਨੂੰ ਕਿਸੇ ਦਾ ਵੀ ਖੌਫ ਨਹੀਂ ਹੈ ਤੇ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਐਦਾਂ ਹੀ ਇੱਕ ਘਟਨਾ ਪਠਾਨਕੋਟ ਦੇ ਗਾਂਧੀ ਮੁਹੱਲੇ ਵਿਖੇ ਵਾਪਰੀ, ਜਿੱਥੇ ਕਿ ਨਗਰ ਨਿਗਮ ਦਾ ਇੱਕ ਮੁਲਾਜ਼ਮ ਜੋ ਕਿ ਡਿਊਟੀ ਦੇ ਲਈ ਨਗਰ ਨਿਗਮ ਦਫ਼ਤਰ ਗਿਆ ਸੀ ਤੇ ਜਦੋਂ ਕਰੀਬ ਡੇਢ ਵਜੇ ਘਰ ਵਾਪਸ ਪਰਤਿਆ ਤਾਂ ਘਰ ਦੇ ਦਰਵਾਜ਼ੇ ਦੇ ਤਾਲੇ ਟੁੱਟੇ ਹੋਏ ਸਨ ਅਤੇ ਸਮਾਨ ਘਰ ਦੇ ਅੰਦਰ ਬਿਖਰਿਆ ਪਿਆ ਸੀ। ਜਦੋਂ ਉਸਨੇ ਚੈੱਕ ਕੀਤਾ ਤਾਂ ਉਸਦੇ ਘਰੋਂ ਕਰੀਬ ਪੰਜਾਹ ਹਜ਼ਾਰ ਦੇ ਸੋਨੇ ਦੇ ਗਹਿਣੇ ਅਤੇ ਅਠਾਰਾਂ ਹਜ਼ਾਰ ਰੁਪਇਆ ਨਕਦੀ ਚੋਰੀ ਹੋ ਚੁੱਕੀ ਸੀ।
ਬੜੀ ਦੁਖਦਾਈ ਘਟਨਾ ਵਾ ਵੀ ਸਾਡੇ ਮੁਹੱਲੇ ਵਿੱਚ ਦਿਨੇ ਦੁਪਹਿਰੇ ਹੀ ਚੋਰੀ ਹੋ ਗਈ ਆ। ਚਲੋ ਰਾਤ ਨੂੰ ਤੇ ਸੁਣਿਆ ਹੀ ਅਸੀਂ ਵੀ ਚੋਰੀ ਹੁੰਦੀ ਆ, ਤੇ ਦਿਨ ਨੂੰ ਹੀ ਭਾਈ ਸਾਹਿਬ ਸਾਡੇ ਕੰਮ ਤੇ ਗਏ, ਡਿਊਟੀ ਦੇ ਅਫਸਰਾਂ ਨੇ ਬੁਲਾਇਆ ਇਹਨਾਂ ਨੂੰ, ਕਾਰਪੋਰੇਸ਼ਨ ਦੇ ਮੁਲਾਜ਼ਮ ਜੇ ਆ, ਡਿਊਟੀ ਤੇ ਗਏ ਆ ਤੇ ਡਿਊਟੀ ਤੋਂ ਆ ਕੇ ਇਹਨਾਂ ਨੇ ਮੈਨੂੰ ਫੋਨ ਕੀਤਾ। ਪਹਿਲਾਂ ਤਾਲਾ ਖੋਲ੍ਹਿਆ ਘਰ ਆ ਕੇ, ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਆਇਆ ਘਰ ਤੇ ਸਾਰਾ ਸਮਾਨ ਇਹਨਾਂ ਦਾ ਵਿਖਰਿਆ ਪਿਆ ਸੀ ਤੇ ਅਠਾਰਾਂ ਕੁ ਹਜ਼ਾਰ ਰੁਪਇਆ ਕਹਿੰਦੇ ਨਗਦੀ ਸੀ ਤੇ ਪੰਜਾਹ ਚ ਪੰਜਾਹ ਕੁ ਹਜ਼ਾਰ ਦਾ ਸੋਨਾ ਲੈ ਕੇ ਚੁੱਕੇ ਆ।
ਕੁਮਾਰ।
ਕੀ ਗੱਲਬਾਤ ਹੋਈ ਹੈ?
ਮੈਂ ਗਾਂਧੀ ਮੁਹੱਲੇ ਦਾ ਰਹਿਣ ਵਾਲਾ ਤੇ ਕਾਰਪੋਰੇਸ਼ਨ 'ਚ ਮੈਂ ਡਰਾਈਵਰ ਹੈਗਾ ਤੇ ਤੇ ਮੈਨੂੰ ਸਾਡੇ ਸੈਂਟਰ ਇੰਸਪੈਕਟਰ ਦਾ ਫੋਨ ਆਇਆ ਕਿ ਯਾਰ ਗੱਡੀ ਚਲਾਉਣੀ ਹੈ ਤੇ ਤੂੰ ਮਤਲਬ ਡਿਊਟੀ ਦੇ ਉੱਤੇ ਆਏਗਾ। ਤੇ ਮੈਂ ਸਰ ਡਿਊਟੀ ਦੇ ਉੱਤੇ ਚਲਾ ਗਿਆ ਕੋਈ ਦਸ ਕੁ ਵਜੇ ਨਾਲ, ਤੇ ਘਰ ਮੈਂ ਤਾਲਾ ਲਾ ਕੇ ਗਿਆ ਵਾਂ। ਤੇ ਮੈਨੂੰ ਹੁਣ ਮਤਲਬ ਜਦੋਂ ਮੈਂ ਆਇਆ ਵਾਂ ਤੇ ਸਾਰਾ ਮੇਰਾ ਸਮਾਨ ਖਿਲਰਿਆ ਦਾ ਸੀ।
ਕਿੰਨੇ ਕੁ ਵਜੇ ਨਾਲ ਆਏ ਸੀ ਘਰ ਵਾਪਸ?
ਮੈਂ ਭਾਜੀ ਕੋਈ ਆਇਆ ਡੇਢ ਕੁ ਵਜੇ ਨਾਲ।
ਕਿੰਨੇ ਕੁ ਵਜੇ ਨਾਲ ਚੋਰੀ?
ਤੇ ਮੈਂ ਦਸ ਕੁ ਵਜੇ ਨਾਲ ਚਲਾ ਗਿਆ ਜੀ, ਮੇਰੇ ਤੋਂ ਬਾਅਦ ਹੀ ਹੋਈ ਹੈ।
ਕੋਈ ਪੁਲਿਸ ਕੰਪਲੇਂਟ ਵਗੈਰਾ?
ਪੁਲਿਸ ਕੰਪਲੇਂਟ ਭਾਜੀ ਕੀਤੀ, ਆ ਰਹੀ ਪੁਲਿਸ। ਹਾਂਜੀ।
ਕਿੰਨੀ ਨਗਦੀ ਲੈ ਗਏ ਨੇ ਔਰ ਕੀ ਕੀ ਲੈ ਗਏ ਨੇ?
ਨਗਦੀ ਭਾਜੀ ਹੈਗੀ ਕੋਈ ਅਠਾਰਾਂ ਕੁ ਹਜ਼ਾਰ ਰੁਪਏ ਨਗਦੀ ਹੈ ਤੇ ਪੰਜਾਹ ਕੁ ਹਜ਼ਾਰ ਰੁਪਏ ਦਾ ਸੋਨਾ।
ਆਪਾਂ ਅੱਜ ਜੋ ਤੱਥ ਸਾਹਮਣੇ ਆਉਣਗੇ, ਤੁਹਾਨੂੰ ਅੱਗੇ ਤੁਹਾਨੂੰ ਦੱਸ ਦਿਆਂਗੇ।
ਮੈਂ ਉਹੀ ਹਾਂਜੀ ਸਰ, ਤਫਤੀਸ਼ ਕਰਨ ਆਏ ਹੋ ਤੁਸੀਂ, ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ?
ਜੀ ਹਾਂਜੀ, ਅਜੇ ਨਹੀਂ, ਅਜੇ ਆਪਾਂ ਆਏ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਸਾਹਮਣੇ ਆਏਗੀ ਕਾਰਵਾਈ ਆਪਾਂ ਕਰਾਂਗੇ, ਠੀਕ ਹੈ ਜੀ।
ਲੱਗ ਕਿੰਨੇ ਦੀ ਚੋਰੀ ਹੋ ਚੁੱਕੀ ਹੈ?
ਇਹ ਕਹਿ ਰਹੇ ਕਿ ਸਾਡੇ ਕੋਲ ਕਮੇਟੀਆਂ ਦੇ ਪੈਸੇ ਸੀ, ਕੋਈ ਵੀਹ ਹਜ਼ਾਰ ਰੁਪਏ।
ਹੋਰ ਹੋਰ ਕੀ ਕੀ ਚੋਰੀ ਹੋਇਆ?
ਬਸ ਇਹਨਾਂ ਵੀਹ ਹਜ਼ਾਰ ਰੁਪਏ ਦੱਸਿਆ ਸੀ, ਸਾਡਾ ਕਮੇਟੀਆਂ ਦਾ ਸੀਗਾ।
ਇਹ ਕੋਈ ਗਹਿਣੇ ਵਾਲੇ ਵੀ ਕਹਿ ਰਹੇ ਆ।
ਠੀਕ ਹੈ ਜੀ। ਉਹ ਗਹਿਣੇ ਬਾਰੇ ਨਹੀਂ ਗੁਰਮਾਤਾ ਜੀ, ਵੀਹ ਹਜ਼ਾਰ ਰੁਪਇਆ ਪੁੱਛ ਲਓ ਉਹਨਾਂ ਨੂੰ ਤੁਸੀਂ।
ਨਹੀਂ, ਗਹਿਣੇ ਸਾਡੇ ਹੈਗੇ, ਮੇਰੀ ਚੀਜ਼ਾਂ ਜੇ।
ਵੀਹ ਹਜ਼ਾਰ ਰੁਪਇਆ ਇਹਨਾਂ ਨੇ ਦੱਸਿਆ ਕਿ ਸਾਡਾ ਕਮੇਟੀਆਂ ਦਾ ਇਕੱਠਾ ਸੀਗਾ, ਉਹ ਅੰਦਰੋਂ ਚੋਰੀ ਹੋਇਆ।
ਇਹ ਦੇਖੋ ਭਾਜੀ, ਇਹ ਦੇਖੋ।
ਝੋਨੇ ਦੀ ਖਰੀਦ ਨੂੰ ਲੈ ਕੇ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਮੀਟਿੰਗ ਕਰਨੀ ਸੀ, ਪਰ ਭਗਵੰਤ ਮਾਨ ਬਚਦੇ ਰਹੇ ਤੇ ਉਹ ਮੀਟਿੰਗ ਲਈ ਨਹੀਂ ਆਏ। ਕਿਸਾਨ ਆਗੂ ਰਾਜੇਵਾਲ ਨੇ ਕਿਹਾ ਕਿ ਉਹਨਾਂ ਕੋਲ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਆਏ ਸਨ ਤੇ ਰਾਜੇਵਾਲ ਨੇ ਵੀ ਕਿਹਾ ਕਿ ਪੰਜਾਬ ਦੀਆਂ ਮੰਡੀਆਂ ਵਿੱਚ ਬੋਲੀ ਸ਼ੁਰੂ ਹੋਈ ਹੈ ਤੇ ਉਸ ਤੋਂ ਬਾਅਦ ਉਹ ਬਾਹਰ ਆਏ। ਉਹਨਾਂ ਕਿਹਾ ਕਿ ਮੰਡੀਆਂ ਵਿੱਚ ਜਗ੍ਹਾ ਨਹੀਂ ਹੈ ਤੇ ਸਰਕਾਰੀ ਬੁਰੀ ਸਥਿਤੀ ਵਿੱਚ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਜਿੰਨਾ ਚਿਰ ਸਾਰੇ ਪੰਜਾਬ ਵਿੱਚੋਂ ਸਹੀ ਵਿਚਾਰ ਨਹੀਂ ਆਉਂਦੇ, ਉਨਾ ਚਿਰ ਉਹ ਮੰਡੀਆਂ ਤੇ ਨਿਗਾਹ ਰੱਖਣਗੇ।
ਦੇਖੋ, ਸਭ ਤੋਂ ਪਹਿਲਾਂ ਇਹ ਜਿਹੜਾ ਫੂਡ ਸਪਲਾਈ ਮੰਤਰੀ ਆ ਜਾਂ ਖੇਤੀਬਾੜੀ ਮੰਤਰੀ ਆ, ਉਹਨਾਂ ਨੇ ਲਗਾਤਾਰ ਸੰਪਰਕ ਦੇ ਵਿੱਚ ਰਹਿਣਾ ਹੁੰਦਾ ਕੇਂਦਰ ਸਰਕਾਰ ਦੇ। ਬਿਲਕੁਲ ਇਹ ਸੰਪਰਕ ਦੇ ਵਿੱਚ ਨਹੀਂ ਗਏ, ਜਿਸ ਕਰਕੇ ਸਾਰੀ ਪ੍ਰੋਬਲਮ ਆਈ ਹੈ। ਕੱਲੀ ਆਈ ਨਹੀਂ ਹੈ, ਲਗਾਤਾਰ ਆਉਂਦੀ ਰਹੂਗੀ। ਇਹੀ ਹਾਲਾਤ ਰਹਿਣੇ ਆ ਜਦੋਂ ਤੱਕ ਸਪੈਸ਼ਲਾਂ ਲੱਗ ਕੇ ਸਾਰੇ ਦਾ ਸਾਰਾ ਜਿਹੜਾ ਸੈਲਰਾਂ ਦੇ ਵਿੱਚ ਚੌਲ ਪਿਆ ਜਾਂ ਗੋਦਾਮਾਂ ਦੇ ਵਿੱਚ ਪਿਆ, ਜਿੰਨਾ ਚਿਰ ਉਹ ਚੱਕਿਆ ਨਹੀਂ ਜਾਂਦਾ, ਇਹ ਪ੍ਰੋਬਲਮ ਦਾ ਕੋਈ ਹੱਲ ਨਹੀਂ ਹੈ। ਜਿਹੜੀ ਇਹ ਲੰਬੀ ਲੜਾਈ ਐਤਕੀ ਸਾਨੂੰ ਲੜਨੀ ਪਊਗੀ। ਅਸੀਂ ਇਹਨਾਂ ਤੇ ਕੋਈ ਭਰੋਸਾ ਨਹੀਂ ਕੀਤਾ। ਜੇ ਭਰੋਸਾ ਅਸੀਂ ਕੀਤਾ ਹੁੰਦਾ ਖੇਤੀਬਾੜੀ ਮੰਤਰੀ ਤੇ, ਤਾਂ ਅਸੀਂ ਛੱਡ ਦੇਣਾ ਸੀ ਪੰਜਾਬ ਭਵਨ। ਅਸੀਂ ਫੈਸਲਾ ਕਰਕੇ ਆਏ ਸੀ ਕਿ ਉਦੋਂ ਤੱਕ ਚੰਡੀਗੜ੍ਹ ਦੇ ਵਿੱਚ ਰਹਾਂਗੇ ਜਦੋਂ ਤੱਕ ਇਹਦੀ ਪੈਡੀ ਦੀ ਖਰੀਦ ਸ਼ੁਰੂ ਨਹੀਂ ਹੁੰਦੀ। ਅਸੀਂ ਆਪਣੇ ਭਰੋਸੇ ਤੇ, ਆਪਣੇ ਵਿਸ਼ਵਾਸ ਤੇ ਜਿੰਨੀ ਕਿ ਸਾਨੂੰ ਰਿਪੋਰਟ ਆਈ ਉਹਦੇ ਆਧਾਰ ਤੇ ਅਸੀਂ ਮਤਲਬ ਇਹ ਫੈਸਲਾ ਲੈ ਕੇ ਹੁਣ ਛੱਡਿਆ ਪੰਜਾਬ ਭਵਨ, ਨਹੀਂ ਅਸੀਂ ਨਹੀਂ ਸੀ ਛੱਡਣਾ। ਦੂਸਰੀ ਗੱਲ ਇਹ ਹੈ ਕਿ ਬਾਹਰਲਾ ਹੀ ਅਸੀਂ ਲੁਧਿਆਣੇ ਵਿੱਚ ਇੱਕ ਮੀਟਿੰਗ ਕਰਕੇ ਬਾਰਾਂ ਤਰੀਕ ਨੂੰ ਸਾਰੀਆਂ ਮੰਡੀਆਂ ਦੇ ਵਿੱਚ ਅਰਸੀਆਂ ਫੂਕਣ ਦਾ ਫੈਸਲਾ ਕੀਤਾ ਸੀਗਾ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ। ਉਹਨੂੰ ਵੀ ਅਸੀਂ ਇੱਕ ਵਾਰ ਮੁਲਤਵੀ ਕਰਦੇ ਹਾਂ, ਪਰ ਅਸੀਂ ਇਹਦੇ ਤੇ ਬਾਜ ਅੱਖ ਰੱਖਾਂਗੇ ਸਾਰੀਆਂ ਮੰਡੀਆਂ ਤੇ, ਜਿੱਥੇ ਵੀ ਲੋੜ ਪਊਗੀ ਉੱਥੇ ਹੀ ਸਖਤ ਪ੍ਰੋਗਰਾਮ ਦੇਵਾਂਗੇ। ਲੋੜ ਪਈ ਤਾਂ ਮੁੜ ਅਸੀਂ ਚੰਡੀਗੜ੍ਹ ਨੂੰ ਘੇਰਨ ਦਾ ਵੀ ਪ੍ਰੋਗਰਾਮ ਬਣਾਵਾਂਗੇ।
ਅੱਜ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਮੁੱਖ ਮੰਤਰੀ ਕੋਲ ਦੋ ਮੇਨ ਮੰਗਾਂ ਲੈ ਕੇ ਆਏ ਸੀ। ਇੱਕ ਤਾਂ ਝੋਨੇ ਦੀ ਖਰੀਦ ਨਹੀਂ ਹੋ ਰਹੀ, ਪਹਿਲੀ ਅਕਤੂਬਰ ਤੋਂ ਹੋਣੀ ਚਾਹੀਦੀ ਸੀ, ਅੱਜ ਸੱਤ ਹੋ ਗਈ, ਹਾਲੇ ਤੱਕ ਖਰੀਦ ਨਹੀਂ ਸੀ ਹੋਈ। ਤੇ ਇੱਕ ਤਾਂ ਇਹਦੇ ਸੰਬੰਧ ਸੀ ਵੀ ਖਰੀਦ ਦਾ ਤੁਸੀਂ ਕੀ ਕਰਦੇ ਹੋ, ਦੀ ਖਰੀਦ ਸ਼ੁਰੂ ਕਰੋ, ਨਹੀਂ ਅਸੀਂ ਐਜੀਟੇਸ਼ਨ ਤੇ ਜਾਵਾਂਗੇ। ਦੂਜਾ, ਪੰਜਾਬ ਵਿੱਚ ਆਲੂ ਦੀ ਫਸਲ ਲੱਗਣੀ ਸ਼ੁਰੂ ਹੋ ਗਈ ਤੇ ਨਵੀਆਂ ਫਸਲਾਂ, ਕਣਕ ਕਣਕ ਦੀ ਬਿਜਾਈ ਆਉਣ ਵਾਲੀ ਹੈ ਤੇ ਡੀਏਪੀ ਦੀ ਬਹੁਤ ਸ਼ਾਰਟੇਜ ਹੈ। ਜਿਹੜੇ ਪ੍ਰਾਈਵੇਟ ਵਪਾਰੀ ਨੇ ਉਹ ਇਹਦੇ ਨਾਲ ਕੁਛ ਨਾ ਕੁਛ ਲਿੰਕ ਕਰਕੇ ਦੇ ਰਹੇ ਨੇ। ਤੁਸੀਂ ਡੀ ਡੀਏਪੀ ਦੀ ਸਪਲਾਈ ਦਾ ਕੀ ਕਰ ਰਹੇ ਹੋ? ਇਹ ਦੋ ਚੀਜ਼ਾਂ ਤੇ ਅਸੀਂ ਆਏ ਸੀ। ਸਾਨੂੰ ਕਿਹਾ ਗਿਆ ਮੁੱਖ ਮੰਤਰੀ ਦੇ ਰੈਜ਼ੀਡੈਂਸ ਤੇ ਚੱਲੋ, ਉੱਥੇ ਤੁਹਾਡੇ ਨਾਲ ਮੀਟਿੰਗ ਕਰਾਵਾਂਗੇ। ਉੱਥੇ ਇੱਕ ਘੰਟਾ ਬਿਠਾ ਕੇ ਸਾਨੂੰ ਕਿਹਾ ਗਿਆ ਮੁੱਖ ਮੰਤਰੀ ਸਾਹਿਬ ਪੰਜਾਬ ਭਵਨ ਨੇ, ਉੱਥੇ ਜਾਓ ਛੇਤੀ, ਉੱਥੇ ਤੁਹਾਡੇ ਨਾਲ ਮੀਟਿੰਗ ਹੋਏਗੀ। ਅਸੀਂ ਇੱਥੇ ਆਏ, ਮੈਨੂੰ ਲੱਗਦਾ ਵੀ ਉਹ ਫੇਸ ਨਹੀਂ ਕਰ ਸਕੇ ਸਾਨੂੰ, ਉਹ ਇੱਥੋਂ ਤੇ ਖਿਸਕ ਗਏ। ਅਸੀਂ ਇੱਥੇ ਬੈਠੇ ਰਹੇ ਘੰਟਾ। ਉਹ ਤੋਂ ਬਾਅਦ ਫਿਰ ਖੁੱਡੀਆਂ ਸਾਹਿਬ ਨੂੰ ਭੇਜਤਾ, ਖੇਤੀ ਮੰਤਰੀ ਨੂੰ, ਨਾਲ ਚੀਫ ਸੈਕਟਰੀ ਤੇ ਉਹਨਾਂ ਦੇ ਨਾਲ ਕੁਝ ਹੋਰ ਅਧਿਕਾਰੀ, F C D, F C food, ਸਾਰੇ ਅਧਿਕਾਰੀ ਆਏ। ਉਹਨਾਂ ਨੇ ਸਾਨੂੰ ਕਿਹਾ ਜੀ ਵੀ ਅਸੀਂ ਜਿਹੜੇ ਆੜ੍ਹਤੀ ਨੇ ਉਹਨਾਂ ਨਾਲ ਵੀ ਸਾਡਾ ਸਮਝੌਤਾ ਹੋ ਗਿਆ, ਸਾਡਾ ਸ਼ੈਲਰਾਂ ਵਾਲਿਆਂ ਨਾਲ ਵੀ ਸਮਝੌਤਾ ਹੋ ਗਿਆ, ਹੜਤਾਲ ਖਤਮ ਹੋ ਗਈ, ਇਸ ਕਰਕੇ ਖਰੀਦ ਸ਼ੁਰੂ ਹੋ ਗਈ, ਤੁਸੀਂ ਹੁਣ ਤੁਹਾਡੀ ਮੰਗ ਅਸੀਂ ਮੰਨ ਲਈ। ਅਸੀਂ ਕਿਹਾ ਸਾਨੂੰ ਤੁਹਾਡੇ ਤੇ ਵਿਸ਼ਵਾਸ ਨਹੀਂ, ਜਦੋਂ ਸਾਡੇ ਕੋਲ ਰਿਪੋਰਟਸ ਆਉਣਗੀਆਂ ਫੀਲਡ ਵਿੱਚੋਂ ਅਸੀਂ ਉਦੋਂ ਤੱਕ ਅਸੀਂ ਇੱਥੇ ਬੈਠਾਂਗੇ ਤੇ ਜਦੋਂ ਰਿਪੋਰਟਸ ਆਉਣਗੀਆਂ ਵੀ ਵਾਕਈ ਭਾਅ ਲੱਗਣ ਲੱਗ ਗਏ, ਅਸੀਂ ਫੇਰ ਇੱਥੇ ਜਾਵਾਂਗੇ।
ਔਰ ਇਹ ਵੀ ਨਾਲ ਬੜਾ ਸਪਸ਼ਟ ਕਰ ਦਿੱਤਾ ਵੀ ਸਾਡੀ ਬਾਜ ਅੱਖ ਰਹੇਗੀ। ਸਾਨੂੰ ਪਤਾ ਵੀ ਜਿਸ ਤਰ੍ਹਾਂ ਦੀ ਇਹ ਸਮਝੌਤੇ ਹੋਏ ਨੇ ਰਾਈਸ ਮਿਲਰਸ ਨਾਲ ਤੇ ਆੜ੍ਹਤੀ ਐਸੋਸੀਏਸ਼ਨ ਨਾਲ, ਇਹ ਸਮੂਥਲੀ ਇਸ ਵਾਰੀ ਸਾਰਾ ਸੀਜ਼ਨ ਨਹੀਂ ਚੱਲੇਗਾ। ਇਹਨਾਂ ਦੇ ਵੱਸ 'ਚ ਕੁਝ ਹੈ ਨਹੀਂ, ਸਪੇਸ ਹੈ ਨਹੀਂ। ਇਸ ਕਰਕੇ ਅਸੀਂ ਜੇ ਕਿਤੇ ਗੜਬੜ ਹੋਈ, ਫੇਰ ਰੁਕਾਵਟ ਹੋਈ, ਅਸੀਂ ਐਸਕੇਐਮ ਵੱਲੋਂ ਫੇਰ ਕੋਈ ਨਵਾਂ ਪ੍ਰੋਗਰਾਮ, ਸਖਤ ਪ੍ਰੋਗਰਾਮ ਐਲਾਨ ਕਰਾਂਗੇ। ਇਹ ਜਦੋਂ ਸਾਡੇ ਕੋਲ ਅੱਜ ਖੰਨਾ ਮੰਡੀ, ਹੁਸ਼ਿਆਰਪੁਰ ਦੀਆਂ ਮੰਡੀਆਂ, ਰੋਪੜ ਜ਼ਿਲ੍ਹੇ ਦੀਆਂ ਮੰਡੀਆਂ ਦੀ ਰਿਪੋਰਟ ਆਈ ਥਾਂ ਥਾਂ ਤੋਂ, ਅੰਮ੍ਰਿਤਸਰ ਦੀਆਂ ਮੰਡੀਆਂ ਵੀ ਉੱਥੇ ਭਾਅ ਲੱਗ ਗਏ, ਤਾਂ ਅਸੀਂ ਹੁਣ ਸਾਢੇ ਛੇ ਵਜੇ ਪੰਜਾਬ ਭਵਨ ਛੱਡਿਆ। ਉਦੋਂ ਤੱਕ ਅਸੀਂ ਇੱਥੇ ਪ੍ਰੋਟੈਸਟ ਵਜੋਂ ਬੈਠੇ ਰਹੇ। ਨਹੀਂ, ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਵਾਚ ਕਰਾਂਗੇ, ਤੁਸੀਂ ਤੁਹਾਡਾ ਇਹ ਡੀਏਪੀ ਦੀ ਸਪਲਾਈ ਕਿਸ ਤਰ੍ਹਾਂ ਦੀ ਹੈ। ਇੱਕ ਉਹਨਾਂ ਨੇ ਕਿਹਾ ਵੀ ਹਾਲੇ ਢਾਈ ਲੱਖ ਟਨ, ਇਕੱਲਾ ਡੀਏਪੀ ਨਹੀਂ, ਨਾਲ ਸੁਪਰ ਫਾਸਫੇਟ ਵਗੈਰਾ ਮਿਲਾ ਕੇ ਅਸੀਂ ਉਹ ਸਾਨੂੰ ਜੀ ਐਲੋਕੇਟ ਹੋ ਗਈ, ਐਲੋਕੇਟ ਹੋ ਗਈ, ਉਹਨੂੰ ਆਉਣ ਨੂੰ ਟਾਈਮ ਲੱਗਣਾ। ਲੋੜ ਤਾਂ ਸਾਨੂੰ ਅੱਜ ਹੈ, ਪਤਾ ਨਹੀਂ ਕਿੰਨੀ ਦੇਰ ਚੋਂ ਸਪੈਸ਼ਲਸ ਆਉਣਗੀਆਂ, ਕਦੋਂ ਮਿਲੇਗਾ। ਉਹ ਜੋ ਮਰਜ਼ੀ ਦਾਅਵੇ ਕਰੀ ਜਾਣ, ਹਾਲੇ ਅਸੀਂ ਵਾਚ ਕਰਾਂਗੇ।
ਕੁਰਾਲੀ ਦੀ ਮੰਡੀ ਵਿੱਚ ਝੋਨੇ ਦੀ ਖਰੀਦ ਦਾ ਉਦਘਾਟਨ ਕਰਦੇ ਹੋਏ ਡਿਪਟੀ ਕਮਿਸ਼ਨਰ ਸ਼੍ਰੀਮਤੀ ਆਸ਼ਿਕਾ ਜੈਨ ਨੇ ਜ਼ਿਲ੍ਹੇ ਦੀਆਂ ਮੰਡੀਆਂ ਵਿੱਚ ਕਿਸਾਨਾਂ ਅਤੇ ਕਮਿਸ਼ਨ ਏਜੰਟਾਂ ਨੂੰ ਫਸਲਾਂ ਦੀ ਨਿਰਵਿਘਨ ਖਰੀਦ ਦਾ ਭਰੋਸਾ ਦਿੱਤਾ। ਉਹਨਾਂ ਕਿਹਾ ਹੈ ਕਿ ਕਿਸਾਨਾਂ ਨੂੰ ਮੰਡੀਆਂ ਵਿੱਚ ਸੁੱਕਾ ਝੋਨਾ ਲਿਆਉਣ ਦੀ ਅਪੀਲ ਕਰਦਿਆਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਭਵਿੱਖ ਵਿੱਚ ਕਿਸਾਨਾਂ, ਕਮਿਸ਼ਨ ਏਜੰਟਾਂ ਤੇ ਮਜ਼ਦੂਰਾਂ ਨੂੰ ਕੋਈ ਮੁਸ਼ਕਿਲ ਆਉਣ ਨਹੀਂ ਦਿੱਤੀ ਜਾਵੇਗੀ। ਆਪ ਦੀ ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ, ਇਸੇ ਕਰਕੇ ਅੱਜ ਕਿਸਾਨਾਂ ਦਾ ਝੋਨਾ ਮੰਡੀਆਂ ਵਿੱਚ ਨਹੀਂ ਜਾ ਰਿਹਾ। ਇਹਨਾਂ ਗੱਲਾਂ ਦਾ ਪ੍ਰਗਟਾਵਾ ਸਾਬਕਾ ਮੰਤਰੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਮੋਹਾਲੀ ਵਿੱਚ ਕੀਤਾ। ਉਹਨਾਂ ਕਿਹਾ ਕਿ ਭਗਵੰਤ ਮਾਨ ਕੇਂਦਰ ਸਰਕਾਰ ਨੂੰ ਸਿਰਫ ਚਿੱਠੀਆਂ ਹੀ ਲਿਖ ਰਿਹਾ ਹੈ, ਜਿਸ ਦਾ ਕੋਈ ਅਸਰ ਨਹੀਂ ਹੋ ਰਿਹਾ। ਉਹਨਾਂ ਮਾਨ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਮੀਟਿੰਗ ਕਰਨ ਤਾਂ ਜੋ ਝੋਨਾ ਚੁੱਕਿਆ ਜਾਵੇ।
ਪੰਜਾਬ ਸਰਕਾਰ ਦੀ ਲਾਪਰਵਾਹੀ ਕਾਰਨ, ਉਚਿਤ ਪ੍ਰਬੰਧ ਨਾ ਹੋਣ ਕਾਰਨ ਝੋਨੇ ਦੀ ਖਰੀਦ ਦੇ ਕਿਸਾਨ ਖੇਤਾਂ ਵਿੱਚ ਰੁਲ ਰਿਹਾ, ਮੰਡੀਆਂ ਵਿੱਚ ਰੁਲ ਰਿਹਾ ਔਰ ਸਰਕਾਰ ਦੀ ਇਸ ਕੁਤਾਹੀ ਤੇ ਲਾਪਰਵਾਹੀ ਤੇ ਹਉਮੈ ਨੇ ਮਤਲਬ ਜਿੱਥੇ ਕਿਸਾਨਾਂ ਦਾ, ਆੜ੍ਹਤੀਆਂ ਦਾ, ਸ਼ੈਲਰ ਮਾਲਕਾਂ ਦਾ ਟਕਰਾਅ ਵਧਾਇਆ, ਉੱਥੇ ਪੰਜਾਬ ਦੇ ਵਿੱਚ ਅਸ਼ਾਂਤੀ ਦਾ ਵਾਤਾਵਰਨ ਵੀ ਪੈਦਾ ਕੀਤਾ ਹੋਇਆ। ਪਿਛਲੇ ਸਾਲ ਦੇ ਪੰਜ ਲੱਖ ਮੀਟ੍ਰਿਕ ਟਨ ਚਾਵਲ ਅਜੇ ਵੀ ਮਤਲਬ ਬਾਹਰ ਪਏ ਨੇ, ਸਪੇਸ ਹੈ ਨਹੀਂ ਤੇ ਬਾਕੀ ਭੰਡਾਰ ਭਰਿਆ ਪਿਆ ਗੋਦਾਮ, ਤੇ ਉਹਨਾਂ ਨੂੰ ਅਜੇ ਤੱਕ ਕਿਸੇ ਤਰ੍ਹਾਂ ਪ੍ਰਬੰਧ ਨਹੀਂ ਕੀਤੇ ਗਏ ਖਾਲੀ ਕਰਾਉਣ ਦੇ। ਨਾ ਤਾਂ ਮੁੱਖ ਮੰਤਰੀ ਸਾਹਿਬ ਖੁਦ ਗਏ, ਨਾ ਕੋਈ ਮੰਤਰੀ ਭੇਜਿਆ ਕੇਂਦਰ ਦੇ ਵਿੱਚ, ਨਾ ਕੋਈ ਅਧਿਕਾਰੀ ਭੇਜਿਆ ਕੇਂਦਰ ਦੇ ਵਿੱਚ। ਕੇਵਲ ਚਿੱਠੀਆਂ ਲਿਖ ਕੇ ਹੀ ਮਤਲਬ ਇੱਕ ਕਿਸਮ ਦਾ ਪੋਚਾ ਪਾਚੀ ਕੀਤੀ ਗਈ, ਮਤਲਬ ਜਿਵੇਂ ਕਹਿੰਦੇ ਆ ਨਾ, ਗੋਂਗਲੂਆਂ ਤੋਂ ਮਿੱਟੀ ਲਾਹੁਣ ਵਾਲੀ ਗੱਲ ਕੀਤੀ ਗਈ। ਸੋ ਅੱਜ ਜਦੋਂ ਝੋਨਾ ਮੰਡੀਆਂ ਵਿੱਚ ਆ ਗਿਆ ਤੇ ਹੁਣ ਜਿਵੇਂ ਕਹਿੰਦੇ ਆ, ਬੂਹੇ ਆਈ ਜੰਝ ਬਿੰਨੋ ਕੁੜੀ ਦੇ ਕੰਨ, ਮਤਲਬ ਹੁਣ ਪ੍ਰਬੰਧ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਮਤਲਬ ਹੁਣ ਈਦ ਪਿੱਛੋਂ ਚੰਦਾ ਫੂਕਣ ਦਾ ਕੀ ਫਾਇਦਾ? ਮੰਡੀਆਂ ਭਰੀਆਂ ਪਈਆਂ ਨੇ, ਖਰੀਦਣ ਵਾਲਾ ਕੋਈ ਹੈ ਨਹੀਂ। ਆੜ੍ਹਤੀ ਦੁਕਾਨਾਂ ਨੂੰ ਲੋਕ ਲਾਈ ਬੈਠੇ ਨੇ। ਅੱਜ ਦਬ ਦਬਾਅ ਪਾ ਕੇ ਜੇ ਆੜ੍ਹਤੀਆਂ ਦੀ ਹੜਤਾਲ ਖਤਮ ਕੀਤੀ ਆ ਤਾਂ ਸ਼ੈਲਰਾਂ ਵਾਲੇ ਅਜੇ ਵੀ ਡਾਂਗਰ ਲਈ ਖੜ੍ਹੇ ਨੇ। ਕਿਸਾਨ ਮਤਲਬ ਬਿਲਕੁਲ ਬੇਬਸ ਹੋਇਆ ਪਿਆ, ਪਰੇਸ਼ਾਨ ਹੋਇਆ ਪਿਆ। ਪਹਿਲਾਂ ਮੌਸਮ ਦੀ ਖਰਾਬੀ ਕਾਰਨ ਖੇਤਾਂ ਵਿੱਚ ਝੋਨਾ ਖਰਾਬ ਹੋਇਆ, ਹੁਣ ਮੰਡੀਆਂ ਵਿੱਚ ਝੋਨਾ ਖਰਾਬ ਹੋ ਰਿਹਾ, ਅੱਗੇ ਨੂੰ ਖਰੀਦਣ ਦਾ ਪ੍ਰਬੰਧ ਕੋਈ ਨਹੀਂ ਹੋ ਰਿਹਾ। ਮੁੱਖ ਮੰਤਰੀ ਸਾਹਿਬ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਕਿ ਉਹ ਆਪ ਦਿੱਲੀ ਜਾ ਕੇ ਡੇਰੇ ਲਾਉਣ ਤੋਂ ਪਹਿਲਾਂ ਤਾਂ ਸਪੇਸ ਗੋਦਾਮਾਂ ਦੇ ਵਿੱਚ ਬਣਾਉਣ, ਤਾਂ ਆ ਜਿਹੜੇ ਸ਼ੈਲਰ ਨੇ, ਸ਼ੈਲਰਾਂ ਵਾਲੇ ਝੋਨਾ ਉੱਥੋਂ ਉਠਾਉਣਗੇ ਤਾਂ ਖਰੀਦ ਦੇ ਪ੍ਰਬੰਧ ਜਿਹੜੇ ਨੇ ਹੋ ਸਕਦੇ ਸਾਰ ਬਣਨਗੇ, ਆੜ੍ਹਤੀ ਪ੍ਰਬੰਧ ਕਰ ਸਕਣ ਦੀ ਸਮਰੱਥਾ ਵਿੱਚ ਹੋਣਗੇ। ਅਤੇ ਵੈਸੇ ਵੀ ਜਿਹੜੀਆਂ ਉਹਨਾਂ ਦੀਆਂ ਗੱਲਾਂ ਨੇ ਉਹ ਹੱਲ ਕਰਨੀ ਚਾਹੀਦੀਆਂ। ਇਹ ਜਿਹੜਾ ਟਕਰਾਅ ਬੜਾ ਖਤਰਨਾਕ ਆ, ਕਿਸਾਨ ਅਤੇ ਆੜ੍ਹਤੀ ਦਾ ਟਕਰਾਅ ਅਤੇ ਫਿਰ ਸ਼ੈਲਰ ਵਾਲਿਆਂ ਨਾਲ ਟਕਰਾਅ ਆੜ੍ਹਤੀਆਂ ਦਾ, ਮਤਲਬ ਇੱਕ ਭਵਿੱਖ ਵਿੱਚ ਨਵੇਂ ਕੰਡੇ ਬੀਜੇ ਜਾ ਰਹੇ ਨੇ। ਸਰਕਾਰ ਦੀ ਗਲਤ ਨੀਤੀ ਹਉਮੈ ਨੇ ਜਿਹੜੇ ਕੰਡੇ ਬੀਜੇ ਨਵੇਂ, ਇਹ ਮੈਂ ਸਮਝਦਾ ਭਵਿੱਖ ਵਿੱਚ ਪੰਜਾਬੀਆਂ ਨੂੰ ਚੁਗਣੇ ਪੈਣਗੇ। ਇਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਔਰ ਪੰਜਾਬ ਨੂੰ ਇਸ ਅਸ਼ਾਂਤ ਵਾਤਾਵਰਨ ਵਿੱਚ ਸਰਕਾਰ ਦੇ ਨਲਾਇਕ ਪ੍ਰਬੰਧ ਧੱਕ ਰਹੇ ਨੇ। ਔਰ ਮੈਂ ਸਮਝਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਜ਼ਰੂਰ ਇਹਦੇ ਲਈ ਸੁਹਿਰਦਤਾ ਦਿਖਾਉਣ ਦੀ ਲੋੜ ਆ। ਗਵਰਨਰ ਸਾਹਿਬ ਨੂੰ ਵੀ ਮੈਂ ਚਿੱਠੀ ਲਿਖੀ ਸੀ, ਉਹਨਾਂ ਨੂੰ ਵੀ ਅਪੀਲ ਕੀਤੀ ਸੀ ਕਿ ਉਹ ਪੰਜਾਬ ਸਰਕਾਰ ਅਤੇ ਕੇਂਦਰ ਦੇ ਵਿੱਚ ਵਿਚੋਲਗੀ ਦਾ ਕੰਮ ਕਰਕੇ ਮੀਡੀਏਟਰ ਦੇ ਤੌਰ 'ਤੇ ਐਮੀਕੇਬਲੀ ਮਤਲਬ ਸੌਰਟ ਆਊਟ ਕਰਾਉਣ ਸਮੱਸਿਆ, ਅਦਰਵਾਈਜ਼ ਤਾਂ ਨਹੀਂ ਹੋਰ ਵੱਡਾ ਨੁਕਸਾਨ ਹੋਣ ਦਾ ਖਤਰਾ, ਇਹਦੇ ਨਾਲ ਅਮਨ ਕਾਨੂੰਨ ਦੀ ਸਥਿਤੀ 'ਤੇ ਵੀ ਅਸਰ ਪਏਗਾ ਪੰਜਾਬ ਦੇ। ਸੋ ਇਹ ਬੜੀ ਚਿੰਤਾ ਵਾਲੀ ਗੱਲ ਹੈ।
ਬਲਾਕ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਹਰਦੋਰਵਾਲ ਕਲਾਂ ਵਿੱਚ ਇੱਕ ਡੇਰੇ ਉੱਪਰ ਛੇ ਸੱਤ ਹਮਲਾਵਰ ਆਏ ਤੇ ਉਹਨਾਂ ਦੇ ਘਰ ਦੇ ਮੈਂਬਰਾਂ ਉੱਪਰ ਗੋਲੀਆਂ ਚਲਾਈਆਂ ਤੇ ਟਰੈਕਟਰ ਦੀ ਭੰਨਤੋੜ ਕੀਤੀ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਮਾਲੇਵਾਲ ਪੁਲਿਸ ਚੌਂਕੀ ਦੇ incharge A S I Balwinder Singh police party ਸਮੇਤ ਮੌਕੇ ਤੇ ਪਹੁੰਚੇ ਤੇ ਉੱਥੇ ਚੱਲੇ ਤਿੰਨ ਰੋਂਦ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਇੱਥੇ ਤੇ ਮੈਂ ਉਹਨਾਂ ਨੂੰ ਇਹ ਗੱਲ ਆਖੀ ਵੀ ਬ੍ਰਦਰ ਹੈ ਮੇਰਾ, ਚਲੋ ਮਾਫੀ ਮੈਂ ਮੰਗ ਲੈਂਦਾ ਇਹਦੇ ਬੰਦੇ ਦੀ। ਉਹ ਇੱਕ ਮੁੰਡਾ ਆਂਦਾ ਵੀ ਸਗੋਂ ਮਾਫੀ ਤੇ ਮੰਗਣ ਡਿਆ, ਤੇ ਉਹਨੇ ਸੋਚਿਆ ਵੀ ਨਹੀਂ ਇਹ ਮਾਫੀ ਉਹਦੇ ਕੋਲ ਮੰਗਾਉਣੀ ਹੈ। ਉਹ ਬਾਹਆ ਇੱਥੇ ਸਾਡਾ ਟਰੈਕਟਰ ਖੜਾ, ਟਰੈਕਟਰ ਦੇ ਉੱਤੇ ਦਾਤਰ ਮਾਰ ਕੇ ਤੇ ਆਂਦਾ ਵੀ ਤੂੰ ਪਿੰਡ ਆਈ, ਅਸੀਂ ਤੈਨੂੰ ਪਿੰਡ ਗੋਲੀ ਮਾਰ ਦੇਣੀ ਹੈ। ਤੇ ਅਸੀਂ ਮੁੜ ਕੇ ਇੱਥੋਂ ਚਲੇ ਗਏ ਤੇ ਅਸੀਂ ਜਾ ਕੇ ਤੇ ਮਤਲਬ ਥਾਣੇ ਦਰਖਾਸਤ ਦਿੱਤੀ। ਪ੍ਰਸ਼ਾਸਨ ਨੂੰ ਅਸੀਂ ਇਹ ਗੱਲ ਬੇਨਤੀ ਕਰਨੀ ਚਾਹੁੰਦੇ ਵੀ ਸਾਡੇ ਗਾੜੀ ਜੋ ਵੀ ਸਾਡਾ ਮਸਲਾ ਹੈ, ਇਹ ਮਤਲਬ ਸਾਨੂੰ ਖਤਰਾ ਇਹਨਾਂ ਤੋਂ। ਸਾਨੂੰ ਅਜੇ ਵੀ ਧਮਕੀਆਂ ਦੇ ਕੇ ਗਏ ਨੇ ਵੀ ਤੁਸੀਂ ਕੀ ਕਰ ਲਓਗੇ ਥਾਣੇ ਜਾ ਕੇ, ਕੀ ਕਰ ਲਓਗੇ, ਜਾਇਓ ਥਾਣੇ, ਚਲੇ ਜਾਓ ਥਾਣੇ। ਅਸੀਂ ਹਾਰ ਕੇ ਡਰਦੇ ਗਏ ਹਾਂ। ਚੌਵੀਆਂ ਸਾਲਾਂ ਬਾਅਦ ਉਹਦਾ ਬੱਚਾ ਆਇਆ, ਜੇ ਉਹਨੂੰ ਬਾਈ ਚਾਂਸ ਗੋਲੀ ਵੱਜ ਜਾਂਦੀ ਤੇ ਮੇਰੇ ਭਰਾ ਦਾ ਕੀ ਬਣਨਾ। ਤੇ ਇਹੋ ਗੱਲ ਕਰਕੇ ਤੇ ਉਹ ਚਲੇ ਗਏ, ਆਂਦੇ ਵੀ ਤੁਹਾਨੂੰ ਗੋਲੀ ਜ਼ਰੂਰ ਮਾਰਨੀ ਹੈ, ਤੁਸੀਂ ਪਿੰਡ ਜ਼ਰੂਰ ਆਇਓ।
ਮੈਂ ਖੇਤ ਦੇ ਵਿੱਚ ਰੂੜੀ ਖਿਲਾਰਨ ਡਿਆ, ਮੈਂ ਰੂੜੀ ਪਿੱਛੇ ਧੱਕੀ ਆ ਕਰਾਨ, ਇਹ ਉਧਰੋਂ ਬਾਦਸ਼ਾਹ ਆਇਆ, ਇਹਨੇ ਆਣ ਕੇ ਅ, ਮੋਟਰਸਾਈਕਲ ਮਗਰੋਂ ਹੀ ਲੰਘਾਇਆ ਤੇ ਮੈਨੂੰ ਗਾਲਾਂ ਕੱਢਤੀ, ਆਂਦਾ ਇਹਨੂੰ ਇੱਕ ਬੰਨੇ ਕਰ ਲਾ। ਮੈਂ ਹੁਣ ਮੈਂ ਕਰਨ ਤੇ ਡਿਆ, ਮੈਂ ਕਿਹਾ ਤੂੰ ਦੋ ਮਿੰਟ ਖਲੋ ਜਾ ਉਹਨੂੰ। ਤੇ ਆਂਦਾ ਵੀ ਇਹਨੇ ਮੈਨੂੰ ਗਾਲਾਂ ਕੱਢਤੀ, ਆਂਦਾ ਇੱਥੇ ਰਿਓ ਦੋ ਮਿੰਟ ਤੇ ਮੈਂ ਹੁਣੇ ਬੰਦੇ ਲੈ ਕੇ ਆਇਆ। ਅਸੀਂ ਉੱਥੇ ਚਲੋ ਕਰਾਹ ਮਾਰਦੇ ਰਹੇ ਹਾਂ, ਮੁੜ ਕੇ ਅਸੀਂ ਘਰ ਆ ਗਏ ਹਾਂ ਤੇ ਘਰ ਆਣ ਕੇ ਇਹ ਸੱਤ ਅੱਠ ਮੁੰਡੇ ਲੈ ਕੇ ਆਇਆ ਤੇ ਇਹਨੇ ਆਣ ਕੇ ਇੱਥੇ ਆਵਾਜ਼ ਮਾਰੀ। ਅਸੀਂ ਗਾਂਹ ਆਏ ਆ, ਸਾਰਾ ਪਰਿਵਾਰ ਨਾਲ ਬੱਚੇ, ਤੇ ਇਹਨੇ ਅ, ਗ- ਇਸ ਤਰ੍ਹਾਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ।
ਪਹਿਲਾਂ ਇੱਥੇ ਤੁਹਾਡੀ ਤਕਰਾਰਬਾਜ਼ੀ ਇੱਥੇ ਵੀ ਹੋਈ?
ਇੱਥੇ ਕੋਈ ਨਹੀਂ, ਇੱਥੇ ਗੱਲਾਂ ਸਸਤਰੀ।
ਹੋਈ ਆ, ਮੈਂ ਉਹਨੂੰ ਕਹਿੰਦਾ ਰਿਹਾ
ਇਹ ਮੇਰਾ ਛੋਟਾ ਭਰਾ ਹੈ, ਇਹਨੇ ਆਖਿਆ ਵੀ ਜੇ ਉਹ ਉਹਦੇ ਕੋਲ ਗਲਤੀ ਹੋਈ ਆ, ਅਸੀਂ ਅਸੀਂ ਮਾਫੀ ਮੰਗਾਉਣੀ ਆ। ਇਹ ਆਂਦਾ ਵੀ ਜੇ ਉਹ ਮਾਫੀ ਮੰਗਾਉਣੀ ਆ ਤੇ ਗਲਤੀ ਮੈਂ ਮਾਫੀ ਮੈਂ ਮੰਗ ਲੈਣਾ। ਤੇ ਉਹਨੇ ਉਹਨੇ ਆਂਦਾ ਨਹੀਂ, ਉਹਦੇ ਕੋਲ ਮੰਗਾਉਣੀ ਆ। ਉਹਨਾਂ ਚਿਰ ਨੂੰ ਉਹਦੇ ਦੂਜੇ ਭਰਾ ਨੇ ਜਿਹੜੇ ਉਹ ਤਿੰਨ ਚਾਰ ਫਾਇਰ ਕਰ ਦਿੱਤੇ ਨੇ, ਗੋਲੀ ਮੈਂ ਸਿੱਧੀ ਮਾਰੀ ਆ ਤੇ ਉਹ ਜਿਹੜੇ ਆ ਉਹ ਸਾਈਡ ਤੇ, ਮੈਂ ਸਾਈਡ ਤੇ ਹੋ ਗਿਆ ਤੇ ਮੁੜ ਕੇ ਜਨਾਨੀਆਂ ਗਾੜੀ ਬੱਚੇ ਹੋ ਗਏ ਆ ਤੇ ਉਹ ਰਵਾ ਰਵਾ ਰੱਬਾ ਪੈ ਗਏ।
ਗੋਲੀ ਮਾਰੀ ਸਿੱਧੀ ਮੇਰੇ। ਇਹ ਸਾਈਡ ਤੇ ਹੋ ਗਿਆ ਭੱਜ।
ਮੁੜ ਕੇ ਉਹ ਜਿਹੜੇ ਆ ਉਹ ਦੌੜ ਗਏ ਆ, ਸਾਡਾ ਟਰੈਕਟਰ ਵੀ ਭੰਨ ਗਏ ਆ।
ਆਹ ਟਰੈਕਟਰ ਦੇ ਆ ਦਸ ਮਾਰ
ਤੇ ਰੱਜ ਕੇ ਨਸ਼ਾ ਵੇਚਦੇ ਆ, ਰੱਜ ਕੇ ਉਹ ਆ, ਸ- ਸ- ਦੋ ਦੋ ਹਥਿਆਰ ਸੀ ਉਹਨਾਂ ਕੋਲ, ਸੱਤ ਜਣੇ।
ਕਿੰਨੇ ਜਣੇ ਆਏ? ਕਿੰਨੇ ਫਾਇਰ ਕੀਤੇ ਉਹਨਾਂ?
ਫੈਰ ਉਹਨਾਂ ਤਿੰਨ ਚਾਰ ਕੀਤੇ ਆ, ਚਾ- ਤਿੰਨ ਚਾ-
ਪੰਜ ਕੀਤੇ ਸੀ, ਦੋ ਨਹੀਂ ਲੱਭੇ, ਦੋ ਤਿੰਨ ਲੱਭੇ।
ਤਿੰਨ ਕੋਲ ਲੱਭ ਗਏ, ਦੋ ਨਹੀਂ ਲੱਭੇ।
ਤੇ ਸਾਰੇ ਕੋਲ ਹਥਿਆਰ ਸੀ?
ਨਹੀਂ, ਦੋ ਜਣਿਆਂ ਕੋਲ, ਦੂਜਿਆਂ ਕੋਲ ਦਾਤਰ ਤੇ ਸ- ਛੋਟੇ।
ਤੇ ਫਿਰ ਪੁਲਿਸ ਆਈ?
ਪੁਲਿਸ ਆਈ ਆ, ਪ੍ਰਸ਼ਾਸਨ ਆਇਆ, ਉਹਨਾਂ ਨੇ ਹੁਣ ਅ, ਕਾਗਜ਼ੀ ਕਾਰਵਾਈ, ਸਾਡੇ ਬਿਆਨ ਲਿਆ ਕੇ ਕਾਗਜ਼ੀ ਕਾਰਵਾਈ ਕੀਤੀ ਆ। ਉਹ ਹੁਣ ਫੇਰ ਧਮਕੀ ਦੇ ਗਏ ਵੀ ਜੇ ਪਿੰਡ ਆਏ ਹੋ ਤੈਨੂੰ ਗੋਲੀ ਮਾਰ ਦੇਣੀ ਹੈ।
ਫੇਰ ਧਮਕੀ ਦੇ ਕੇ ਗਏ ਵੀ
ਤੇ ਸਾਡਾ ਕੋਈ ਵੀ ਮੇਰਾ ਨੁਕਸਾਨ ਹੋ ਜਾਂਦਾ, ਇਹ ਬਾਦਸ਼ਾਹ ਤੇ ਬਾਦਸ਼ਾਹ ਦਾ ਭਰਾ ਜਿਹੜਾ ਇਹ ਜ਼ਿੰਮੇਵਾਰ ਹੋਣਗੇ।
ਇੱਕ ਪੰਨੂ ਦਾ ਮੁੰਡਾ ਵੀ ਨਾਲ।
ਇੱਕ ਅ, ਸਾਡੇ ਪਿੰਡ ਦਾ ਮੁੰਡਾ ਪੰਨੂ ਪੰਨੂ ਆ ਉਹਦਾ, ਉਹ ਉਹ ਵੀ ਨਾਲ ਆ। ਪਿੰਡ ਦੇ ਵੀ ਤਿੰਨ ਚਾਰ ਬੰਦੇ ਆ, ਤਿੰਨ ਚਾਰ ਬੰਦੇ ਬਾਹਰੋਂ।
ਇਹ ਸਾਨੂੰ ਲਿਖਾਇਆ ਉਹਨਾਂ ਦੀ ਤੇ ਇਹਨਾਂ ਦਾ ਕੋਈ ਅਹ, ਰਸਤੇ ਤੋਂ ਤਕਰਾਰ ਹੈ, ਪਰ ਅਸੀਂ ਮੌਕੇ ਤੇ ਪਹਿਲਾਂ ਰੇਡ ਕਰਨ ਚੱਲੇ ਆ, ਫਿਰ ਤੁਹਾਨੂੰ ਆਣ ਕੇ ਦੱਸਦੇ ਸਾਰੀ ਗੱਲ।
ਹਾਂਜੀ ਹਾਂਜੀ। ਨਹੀਂ, ਅਹ, ਖੋਲ ਬਰਾਮਦ ਹੋਏ ਆ?
ਖੋਲ ਬਰਾਮਦ ਹੋਏ ਤਿੰਨ ਖੋਲ।
ਸੰਗਰੂਰ ਤੋਂ ਭਾਜਪਾ ਨੇਤਾ ਤੇ ਪੰਜਾਬ ਦੇ ਮੀਤ ਪ੍ਰਧਾਨ ਭਾਜਪਾ ਅਰਵਿੰਦ ਖੰਨਾ ਨੇ ਐਮਐਲਏ ਭਰਾਜ ਉੱਤੇ ਸਵਾਲ ਚੁੱਕਦੇ ਹੋਏ ਕਿਹਾ ਹੈ ਕਿ ਜਿਸ ਤਰ੍ਹਾਂ ਰਾਜ ਵੱਲੋਂ ਵੀਡੀਓ ਅਧਿਕਾਰ ਦੀ ਤਲਾਸ਼ੀ ਅਤੇ ਉਸ ਦੇ ਪਿੱਛੇ ਆਉਣਾ ਅਤੇ ਉਸ ਦੇ ਨਾਲ ਜ਼ਬਰਦਸਤੀ ਕਰਨੀ ਤੋਂ ਸਾਫ਼ ਪਤਾ ਲੱਗ ਰਿਹਾ ਹੈ ਕਿ ਰਾਜ ਨਹੀਂ ਚਾਹੁੰਦੇ ਕਿ ਉਹਨਾਂ ਦੇ ਸਾਹਮਣੇ ਕੋਈ ਅਜਿਹਾ ਸਰਪੰਚ ਕਾਗਜ਼ ਭਰੇ ਜੋ ਉਹਨਾਂ ਦੇ ਖਿਲਾਫ ਜਿੱਤ ਸਕਦਾ ਹੈ।
ਇਹ ਵੀਡੀਓ ਹੈ ਕੱਲ ਰਾਤ ਦੀ, ਸਾਡੇ ਸੰਗਰੂਰ ਦੇ ਐਮਐਲਏ ਬੀਬੀ ਜੀ ਨੇ ਪੋਸਟ ਕੀਤੀ ਆਪਣੇ ਫੇਸਬੁੱਕ ਤੇ। ਕਹਿੰਦੀ ਹੈ ਕਿ ਮੈਂ ਸਵੇਰੇ ਤੋਂ ਬੀਡੀਓ ਸਾਹਿਬ ਨੂੰ ਫੋਨ ਕਰ ਰਹੀ ਹਾਂ ਤਾਂ ਉਹ ਮੇਰਾ ਫੋਨ ਨਹੀਂ ਚੱਕ ਰਿਹਾ। ਬੀਡੀਓ ਵਿਚਾਰਾ ਕਹਿ ਰਿਹਾ ਕਿ ਭਾਈ ਮੈਂ ਸਰਕਾਰੀ ਕੰਮ 'ਚ ਲੱਗਿਆ ਸੀ, ਪੰਚਾਇਤਾਂ ਦੀ ਚੋਣ ਚੱਲ ਰਹੀ ਹੈ, ਉਹਦੇ ਵਿੱਚ ਜੋ ਵੀ ਇਹਨਾਂ ਨੇ ਕੰਮ ਕਰਨਾ ਹੁੰਦਾ ਉਹ ਕਰ ਰਹੇ ਸੀ। ਤੇ ਨਾਰਾਜ਼ ਹੋ ਕੇ, ਗੁੱਸਾ ਹੋ ਕੇ ਉਹਨੇ ਅੱਜ ਛਾਪਾ ਮਾਰਿਆ ਰਾਤ ਨੂੰ ਬੀਡੀਓ ਦਫ਼ਤਰ 'ਚ। ਇਹ ਕਹਾਂ ਦਾ ਕਾਨੂੰਨ ਹੈ ਕਿ ਇੱਕ ਐਮਐਲਏ, ਉਹਦੇ ਕੋਲ ਕਿੱਥੇ ਪਾਵਰ ਆ ਗਈ ਹੈ ਕਿ ਉਹ ਜਾ ਕੇ ਬੀਡੀਓ ਨੂੰ ਇਸ ਤਰੀਕੇ ਨਾਲ ਧਮਕਾ ਸਕਦੀ ਹੈ ਜਾਂ ਧਮਕਾ ਸਕਦਾ ਹੈ? ਇਹ ਸੰਵਿਧਾਨ ਦੇ ਖਿਲਾਫ ਨਹੀਂ ਕਰ ਰਹੀ ਆਮ ਆਦਮੀ ਪਾਰਟੀ?
ਬੀਡੀਓ ਆਪਣਾ ਕੰਮ ਕਰੀ ਜਾ ਰਿਹਾ। ਇਹਨੇ ਤਿੰਨ ਵਾਰ ਫੋਨ ਕੀਤਾ, ਬੀਡੀਓ ਨੇ ਫੋਨ ਨਹੀਂ ਚੱਕਿਆ। ਇਹਨੇ ਫੋਨ ਕੀਤਾ ਕਿਉਂ? ਕਿਉਂਕਿ ਇਹ ਬੀਡੀਓ ਦੇ ਉੱਤੇ ਜ਼ੋਰ ਲਾਣਾ ਚਾਹੁੰਦੇ ਸੀ ਕਿ ਲੋਕਾਂ ਦੇ ਕਾਗਜ਼ ਰਿਜੈਕਟ ਹੋਣ ਜੋ ਇਹਦੇ ਖਿਲਾਫ ਹਨ। ਹਕੀਕਤ ਇਹ ਹੈ। ਫਰਸਟ੍ਰੇਟ ਹੋ ਕੇ ਇਹਨੇ ਜਾ ਕੇ ਬੀਡੀਓ ਦੇ ਦਫ਼ਤਰ 'ਚ ਰੇਡ ਕੀਤਾ, ਬੀਡੀਓ ਸਾਹਿਬ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ। ਇਹ ਕਿਸ ਤਰੀਕੇ ਦਾ ਕਾਨੂੰਨ ਹੈ? ਇਸ ਮਾਹੌਲ ਦੇ ਵਿੱਚ ਕੀ ਤੁਹਾਨੂੰ ਲੱਗਦਾ ਹੈ ਕਿ ਕੋਈ ਸਰਕਾਰੀ ਮੁਲਾਜ਼ਮ ਕੰਮ ਕਰਨਾ ਚਾਹੂਗਾ? ਸ਼ਰੇਆਮ ਧੱਕਾ ਕੀਤਾ ਜਾ ਰਿਹਾ। ਕੱਲ੍ਹ ਰਾਤ ਦਾ ਇੱਕ ਹੋਰ ਕਿੱਸਾ ਮੈਂ ਦੱਸਦਾ ਤੁਹਾਨੂੰ। ਜੀਰੇ ਦੇ ਵਿੱਚ ਇੱਕ ਐਮ ਐਲ ਏ ਦਾ ਮੁੰਡਾ ਏ ਆਈ ਜੀ ਨੂੰ ਗਾਲਾਂ ਕੱਢ ਰਿਹਾ, ਉਹਦੇ ਖਿਲਾਫ ਪਰਚਾ ਹੀ ਨਹੀਂ ਦਰਜ ਹੋਇਆ। ਜੇ ਕੋਈ ਸਾਧਾਰਨ ਆਦਮੀ ਹੁੰਦਾ, ਕੋਈ ਸਾਧਾਰਨ ਵਿਅਕਤੀ ਹੁੰਦਾ, ਜੇ ਉਸ ਤਰੀਕੇ ਨਾਲ ਉਹਨੇ ਏ ਆਈ ਜੀ ਜਾਂ ਸਿਪਾਹੀ ਦੇ ਖਿਲਾਫ ਵੀ ਬੋਲਿਆ ਹੁੰਦਾ ਤਾਂ ਉਹਨੂੰ ਅੱਜ ਅੰਦਰ ਦਿੱਤਾ ਹੁੰਦਾ, ਤੇ ਉਹ ਸ਼ਰੇਆਮ ਘੁੰਮ ਰਿਹਾ। ਇਹ ਸ਼ਰੇਆਮ ਉੱਥੇ ਰੇਡ ਮਾਰ ਰਹੀ ਹੈ, ਜ਼ੋਰ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਫਿਰ ਪੁਲਿਸ ਨੂੰ ਫੋਨ ਕਰਕੇ ਕਹਿ ਰਹੀ ਹੈ ਇਹਦੇ ਰੇਡ ਕਰੋ, ਇਹਨੇ ਠੱਗੀ ਕੀਤੀ ਹੈ। ਕਿੱਥੇ ਠੱਗੀ ਕੀਤੀ ਹੈ? ਕੀ ਮਿਲਿਆ? ਮੈਂ ਬੀਬੀ ਬਰਾਜ ਨੂੰ, ਨਰਿੰਦਰ ਕੌਰ ਜੀ ਨੂੰ ਰਿਕੁਐਸਟ ਕਰਾਂਗਾ, ਜੇ ਤੇਰੇ ਵਿੱਚ ਇਨਸਾਨੀਅਤ ਹੈ ਤਾਂ ਜਾ ਕੇ ਮਾਫੀ ਮੰਗ ਬੀਡੀਓ ਤੋਂ। ਇਸ ਤਰੀਕੇ ਦਾ ਪ੍ਰਸ਼ਾਸਨ ਸਾਨੂੰ ਪਸੰਦ ਨਹੀਂ ਹੈ, ਪੰਜਾਬ ਦੇ ਲੋਕਾਂ ਨੂੰ ਪਸੰਦ ਨਹੀਂ ਹੈ, ਇਹ ਬਰਦਾਸ਼ਤ ਨਹੀਂ ਕੀਤਾ ਜਾਣਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਪਣੇ ਜ਼ਿਲ੍ਹੇ ਦੇ ਵਿੱਚ ਬਹੁਤ ਜ਼ਿਆਦਾ ਧੱਕੇਸ਼ਾਹੀ ਹੋ ਰਹੀ ਹੈ, ਕਿਉਂਕਿ ਪੰਚਾਇਤੀ ਚੋਣਾਂ ਹਨ। ਆਮ ਆਦਮੀ ਪਾਰਟੀ ਦੇ ਲੋਕ ਪੰਚਾਇਤੀ ਚੋਣਾਂ ਵਿੱਚ ਧੱਕੇਸ਼ਾਹੀ ਕਰ ਰਹੇ ਹਨ। ਉਸੇ ਤਰ੍ਹਾਂ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਿੰਡ ਕਨੋਈ ਦੇ ਵਿੱਚ ਅੱਜ ਕਨਗੋ ਅਤੇ ਪੁਲਿਸ ਪ੍ਰਸ਼ਾਸਨ ਇੱਕ ਜ਼ਮੀਨ ਦੀ ਨਿਸ਼ਾਨਦੇਹੀ ਕਰਨ ਪਹੁੰਚੇ, ਪਰ ਪਿੰਡ ਵਾਸੀਆਂ ਨੇ ਅਤੇ ਸਰਪੰਚ ਦੇ ਕੈਂਡੀਡੇਟ ਨੇ ਰਲ ਕੇ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਨੂੰ ਵਾਪਸ ਮੋੜ ਦਿੱਤਾ, ਜੋ ਕਿ ਨਿਸ਼ਾਨਦੇਹੀ ਕਰਨੀ ਹੈ ਤੁਸੀਂ ਚੋਣਾਂ ਤੋਂ ਬਾਅਦ ਜਦੋਂ ਮਰਜ਼ੀ ਕਰ ਲਵੋ, ਪਰ ਮੇਰੇ ਕੋਲ ਕੋਈ ਵੀ ਪੰਚਾਇਤੀ ਜਾਂ ਸ਼ਾਮਲਾਟ ਜ਼ਮੀਨ ਨਹੀਂ ਹੈ।
ਮੈਂ ਸੰਦੀਪ ਸਿੰਘ ਕੰਨਗੋ, ਫੀਲਡ ਉਪਲੀ।
ਅ, ਸਰ, ਪਿੰਡ ਕਨੋਈ ਪਹੁੰਚੋ, ਕੀ ਗੱਲਬਾਤ ਹੋ ਰਹੀ ਆ?
ਕਨੋਈ ਪਿੰਡ ਦੇ ਵਿੱਚ ਪਹੁੰਚੇ ਨੇ। ਸਾਨੂੰ ਜਿਹੜੀਆਂ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ, ਉਹਦੇ ਵਿੱਚ ਪੰਜ ਦਰਖਾਸਤਾਂ ਪ੍ਰਾਪਤ ਹੋਈਆਂ ਸੀਆਂ ਮਾਨਯੋਗ ਤਹਿਸੀਲਦਾਰ ਸਾਹਿਬ ਪਾਸੋਂ। ਉਹਦੇ ਸੰਬੰਧ ਵਿੱਚ ਅਸੀਂ ਡਿਮਾਰਕੇਸ਼ਨ ਨਿਸ਼ਾਨਦੇਹੀ ਕਰਨ ਲਈ ਪਹੁੰਚੇ ਸੀ। ਉਹ ਪਹੁੰਚਣ ਉਪਰੰਤ ਜਦੋਂ ਪਿੰਡ ਦੇ ਵਿੱਚ ਬੜੇ ਕਿਸਾਨ ਯੂਨੀਅਨ ਔਰ ਪਿੰਡ ਦੇ ਹੋਰ ਪਤਵੰਤੇ ਸੱਜਣ ਦੋ ਤਿੰਨ ਸੌ ਬੰਦਾ ਇਕੱਠਾ ਹੋ ਕੇ ਉਹਨਾਂ ਨੇ ਘਿਰਾਓ ਕੀਤਾ ਹੋਇਆ। ਉਹ ਕਹਿੰਦੇ ਅਸੀਂ ਨਿਸ਼ਾਨਦੇਹੀ ਨਹੀਂ ਹੋਣ ਦੇਵਾਂਗੇ, ਇਸ ਕਰਕੇ ਅਸੀਂ ਇੱਥੇ ਹੀ ਖੜ੍ਹੇ ਹਾਂ। ਹਾਲ ਬਾਕੀ ਸਾਡੇ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਗਿਆ, ਜੋ ਕਾਰਵਾਈ ਹੋਊ।
ਮੈਂ ਜੀ ਇਸ ਟਾਈਮ ਨਾ ਅ, ਮੌਜੂਦਾ ਮਤਲਬ ਕਿ ਆਉਣ ਵਾਲੇ ਸਰਪ- ਸਰਪੰਚ ਦਾ ਕੈਂਡੀਡੇਟ ਹੈਗਾ ਤੇ ਮੈਂ ਇਹ ਅ, ਕਰਨ ਮਿਣਤੀ ਕਰਨ ਆਏ ਸੀਗੇ। ਅਸੀਂ ਮਿਣਤੀ ਹੋਣ ਦਿੱਤੀ। ਅਸੀਂ ਸਾਰੇ ਪਿੰਡ ਨੇ ਮੇਰੇ ਕਹਿਤਾ ਵੀ ਉਹ ਵੋਟਾਂ ਪੈ ਗਈਆਂ, ਸਾਰੇ ਪਿੰਡ ਦੀ ਅਸੀਂ ਮਿਣਤੀ ਦੇਣ ਕਰਨ ਨੂੰ ਸਹਿਮਤ ਆ ਗਏ।
ਅ, ਕਿਸ ਨੇ ਤੁਹਾਡੇ ਵਿਰੋਧ ਦੇ ਵਿੱਚ ਅ, ਕੰਪਲੇਂਟ ਦਿੱਤੀ?
ਗੁਰਿੰਦਰ ਸਿੰਘ ਸਨ of Sikandar Singh.
ਉਹ ਵੀ ਕੈਂਡੀਡੇਟ ਆ?
ਦੀਪ ਸਿੰਘ ਉਹਦਾ ਭਰਾ ਜੀ ਕੈਂਡੀਡੇਟ ਦੀਪ ਸਿੰਘ ਜੀ, ਉਸਨੇ ਦਿੱਤੀ ਹੈ ਜੀ। ਸਾਰੇ ਮੇਰੇ ਮੈਂਬਰਾਂ ਤੇ ਜੀ। ਇੱਕ ਹੋ- ਹੋਰ ਐਸੀ ਹੋਇਆ ਸੀਗਾ ਸਰਪੰਚ।
ਸਾਡੇ ਪਿੰਡ ਮੈਂ ਪੰ- ਪੰਚੀ ਦੇ ਅ, ਕਾਗਜ਼ ਪੱਤਰ ਭਰੇ ਸੀਗੇ ਜੀ। ਅ, ਮਤਲਬ ਉਹਨਾਂ ਨੇ ਦੂਜੀ ਆਪੋਜੀਸ਼ਨ ਪਾਰਟੀ ਨੇ ਸਾਡੇ ਤੇ ਇਲਜ਼ਾਮ ਲਗਾਇਆ ਗਿਆ ਜੀ ਪੰਚਾਇਤੀ ਜ਼ਮੀਨ ਦਾ ਜਾਂ ਕੁਝ ਵੀ ਜੀ, ਪਰ ਉਹਦੇ ਮ- ਸੰਬੰਧ 'ਚ ਜੋ ਵੀ ਉਰੇ ਅਫਸਰ ਆਏ, ਅਸੀਂ ਉਹਨਾਂ ਨੂੰ ਮਤਲਬ ਰੋਕਿਆ ਗਿਆ। ਉਹਨਾਂ ਨੂੰ ਕਿਹਾ ਗਿਆ ਵੀ ਇਲੈਕਸ਼ਨ ਤੋਂ ਬਾਅਦ ਜੋ ਕੁਛ ਮਰਜ਼ੀ ਅ, ਚਾਹੇ ਮਿੰਤੀ ਆ ਜਾਂ ਕੁਛ ਹੋ ਸਕ ਕਰ ਕਰ ਸਕਦੇ ਹੋ, ਪਰ ਹੁਣ ਅਸੀਂ ਕਰਨ ਨਹੀਂ ਦੇਵਾਂਗੇ।
ਨੇਕ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਕਨੋਈ ਹੈ ਜੀ।
ਕੀ ਕਾਰਨ ਆ ਤੁਹਾਡੇ ਪਿੰਡਾਂ 'ਚ ਕਨਗੋ ਤੇ ਪੁਲਿਸ ਪ੍ਰਸ਼ਾਸਨ ਵਗੈਰਾ ਆਏ ਸੀ?
ਸਾਡੇ ਪਿੰਡ ਦੀ ਇਲੈਕਸ਼ਨ ਹੋ ਰਹੀ ਹੈ ਜੀ। ਇਹਦੇ ਵਿੱਚ ਜੋ ਉਮੀਦਵਾਰਾਂ ਨੇ ਕਾਗਜ਼ ਭਰੇ ਪੰਚੀ ਤੇ ਸਰਪੰਚੀ ਦੇ, ਉਹਨਾਂ ਦੇ ਖਿਲਾਫ ਸਾਡੇ ਸਾਬਕਾ ਸਰਪੰਚ ਦੀਪ ਸਿੰਘ ਦੇ ਭਰਾ ਨੇ ਜੋ ਐਪਲੀਕੇਸ਼ਨ ਦਿੱਤੀ ਹੈ, ਨਜਾਇਜ਼ ਦਿੱਤੀ ਹੈ। ਇਹ ਧੱਕੇਸ਼ਾਹੀ ਕਰ ਰਹੇ ਨੇ, ਕੋਈ ਕਿਸੇ ਦਾ ਨਜਾਇਜ਼ ਕਬਜ਼ਾ ਨਹੀਂ ਇਹ ਤੇ।
ਕੀ ਲੱਗਦਾ ਅਹ, ਜਿਸ ਤੇ ਐਪਲੀਕੇਸ਼ਨ ਦਿੱਤੀ ਆ ਤੁਹਾਡੇ ਕੈਂਡੀਡੇਟ ਤੇ?
ਕੁਲਵਿੰਦਰ ਸਿੰਘ ਜਿਹੜਾ ਜੀ, ਉਹ ਮੇਰਾ ਭਤੀਜਾ ਜੀ। ਅਸੀਂ ਐਸਸੀ ਬਰਾਦਰੀ ਨਾਲ ਸੰਬੰਧਿਤ ਹਾਂ। ਇਹ ਦੋ ਜਿਹੜੇ ਉਮੀਦਵਾਰ ਨੇ ਜੀ, ਇਹ ਜਨਰਲ ਦੇ ਵਿੱਚ ਨੇ।
ਫਿਰੋਜ਼ਪੁਰ ਦੇ ਹੱਟੀ ਦੇ ਪਿੰਡ ਪੱਬਾ ਲੱਡਾ ਦੇ ਰਹਿਣ ਵਾਲੇ ਬਲਵਿੰਦਰ ਸਿੰਘ ਦੀ ਨੂੰਹ ਨੇ ਆਪਣੇ ਪ੍ਰੇਮੀ ਅਤੇ ਸਾਥੀ ਨਾਲ ਮਿਲ ਕੇ ਆਪਣੇ ਹੀ ਸਹੁਰੇ ਦਾ ਕਤਲ ਕਰ ਦਿੱਤਾ ਤੇ ਉਸ ਤੋਂ ਬਾਅਦ ਕੋਈ ਸੁਰਾਗ ਨਾ ਮਿਲਣ ਤੇ ਲਾਸ਼ ਨਹਿਰ ਵਿੱਚ ਸੁੱਟ ਦਿੱਤੀ ਤੇ ਬਲਵਿੰਦਰ ਸਿੰਘ ਦਾ ਪਤਾ ਲੱਗਾ ਤਾਂ ਬਲਵਿੰਦਰ ਸਿੰਘ ਦੀ ਨੂੰਹ ਭਾਈ ਆਤਮਾ ਸਿੰਘ ਨੇ ਪੁਲਿਸ ਨੂੰ ਉਸਦਾ ਭਰਾ ਲਾਪਤਾ ਹੋਣ ਦੀ ਸ਼ਿਕਾਇਤ ਦਿੱਤੀ, ਜਿਸ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ, ਪਰ ਮਾਮਲਾ ਕੁਝ ਹੋਰ ਹੀ ਨਿਕਲਿਆ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਦੇ ਨਿਰਦੇਸ਼ ਮੁਤਾਬਿਕ ਕੋਈ ਵੀ ਤਫਤੀਸ਼ ਜਿਹੜੀ ਕੀਤੀ ਜਾਂਦੀ ਹੈ, ਉਹ ਸਾਇੰਟੀਫਿਕ ਤੇ ਫੋਰੈਂਸਿਕ ਤਰੀਕੇ ਨਾਲ ਕੀਤੀ ਜਾਂਦੀ ਹੈ। ਇਸ ਸਿਲਸਿਲੇ ਵਿੱਚ ਥਾਣਾ ਕਲਖੁਰਦ ਵਿੱਚ ਸਤਾਈ ਸਤੰਬਰ ਨੂੰ ਇੱਕ ਪਰਚਾ ਦਰਜ ਹੋਇਆ ਸੀ, ਜਿੱਥੇ ਅ, ਇੱਕ ਬਲਵਿੰਦਰ ਸਿੰਘ ਨਾਮਕ ਜਿਹੜਾ ਵਿਅਕਤੀ ਸੀ, ਉਹਦੀ ਜਿਹੜੀ ਹੈਗੀ ਅ, ਹੱਤਿਆ ਕਰ ਦਿੱਤੀ ਗਈ ਸੀ। ਤਫਤੀਸ਼ ਦੌਰਾਨ ਇਹ ਪਾਇਆ ਗਿਆ ਕਿ ਜਿਹੜੀ ਜਿਹੜਾ ਬਲਵਿੰਦਰ ਸਿੰਘ ਸੀ, ਉਹਦੀ ਜਿਹੜੀ ਨੂੰਹ ਸੀ, ਨੂੰਹ ਦਾ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਸੀ। ਉਹ ਬੰਦੇ ਨਾਲ ਮਿਲ ਕੇ ਕਿਸੇ ਇੱਕ ਤੀਜੇ ਬੰਦੇ ਦਾ ਸਹਾਰਾ ਲੈ ਕਰਕੇ ਉਹਨੂੰ ਪਹਿਲਾਂ ਤਾਂ ਬਲਵਿੰਦਰ ਸਿੰਘ ਨੂੰ ਫੋਨ ਕਰਕੇ ਬੁਲਾਇਆ ਕਿ ਤੁਹਾਨੂੰ ਅ, ਅ, ਸ਼ਰਾਬ ਪਿਆਉਣੀ ਹੈ। ਜਦੋਂ ਬੰਦਾ ਉੱਥੇ ਚਲ ਗਿਆ ਤਾਂ ਉਹਨੂੰ ਅ, ਨਹਿਰ ਵਿੱਚ ਸੁੱਟਤਾ। ਇਹ ਕੇਸ ਵਿੱਚ ਥਾਣਾ ਕਲਖੁਰਦ ਦੀ ਟੀਮ ਅ, ਨੇ ਡੀਐਸਪੀ ਸ੍ਰੀ ਕਰਨ ਸ਼ਰਮਾ ਜੀ ਦੇ ਰਹਿਨੁਮਾਈ ਹੇਠ ਇਹ ਜਿਹੜਾ ਕੇਸ ਸੀਗਾ, ਇਹਨੂੰ ਸੋਲਵ ਕੀਤਾ। ਜਦ ਜਿਹੜੀ ਸਵਿਫਟ ਗਾੜੀ ਸੀਗੀ, ਉਹ ਵੀ ਬਰਾਮਦ ਹੋ ਗਈ ਤੇ ਜਿਹੜਾ ਲਾਸ਼ ਸੀਗਾ, ਉਹ ਵੀ ਅ, ਬਰਾਮਦ ਕਰ ਲਿਆ। ਇਸ ਮੁਕੱਦਮੇ ਵਿੱਚ ਅ, ਬੋਹੜ ਸਿੰਘ ਜਿਹੜਾ ਦੋਸ਼ੀ ਹੈ, ਉਹਦੀ ਗ੍ਰਿਫਤਾਰੀ ਹੋ ਗਈ ਹੈ ਤੇ ਜਿਹੜਾ ਬਲਵਿੰਦਰ ਸਿੰਘ ਦਾ ਦੀ ਨੂੰਹ ਸੀ ਅਮਨਦੀਪ ਕੌਰ, ਉਹਦੀ ਗ੍ਰਿਫਤਾਰੀ ਹੋ ਗਈ ਤੇ ਜਿਹੜਾ ਤੀਜਾ ਬੰਦਾ ਸੀ ਅ, ਗੌਰਵ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਾ ਕਰਕੇ ਉਹਦੀ ਵੀ ਅਰੈਸਟ ਪਾਈ ਗਈ ਹੈ। ਤੇ ਇਹ ਇਹ ਕੇਸ ਜਿਹੜਾ ਹੈਗਾ, ਇਹ ਸਾਇੰਟੀਫਿਕ ਤਰੀਕੇ ਨਾਲ ਅ, ਕੀਤਾ ਗਿਆ ਜਿਹੜਾ ਤਫਤੀਸ਼ ਹੈ, ਉਹਦਾ ਇੱਕ ਮੁਜ਼ਾਹਰਾ ਹੈ ਜੀ। ਜੀ
ਇਹ ਸਰ, ਇਹ ਮਰਡਰ ਕਿੱਥੇ ਕੀਤਾ ਹੈਗਾ ਸੀਗਾ, ਮਤਲਬ ਅ, ਕਿਵੇਂ ਕੀਤਾ ਹੈਗਾ ਸੀਗਾ ਜੀ?
ਇਹ ਜਿਹੜਾ ਮਰਡਰ ਹੈ, ਪਹਿਲੇ ਉੱਥੇ ਉਹਨੂੰ ਫੋਨ ਕਰਕੇ ਬੁਲਾਇਆ।
ਨਹਿਰ ਪਾਸੇ ਸ਼ਰਾਬ ਪੀਣ ਵਾਸਤੇ, ਫਿਰ ਉੱਥੇ ਹੀ ਉਹਨੂੰ ਨਹਿਰ ਵਿੱਚ ਸੁੱਟਤਾ ਜੀ।
ਇਹ ਸਹੁਰਾ ਸੀਗਾ ਉਹਦਾ? ਕੀ ਨਾਮ ਕੀ ਨਾਮ ਸੀਗਾ ਉਹਦਾ?
ਹਾਂਜੀ ਹਾਂਜੀ ਸਹੁਰਾ ਸੀ। ਉਹਦਾ ਨਾਮ ਸੀ ਬਲਵਿੰਦਰ ਸਿੰਘ, ਜਿਹੜਾ ਮ੍ਰਿਤਕ ਉਹਦਾ ਨਾਮ ਬਲਵਿੰਦਰ ਸਿੰਘ ਸੀ ਜੀ।
ਡੇਰਾਬੱਸੀ ਸ਼ਹਿਰੀ ਅਤੇ ਪੇਂਡੂ ਖੇਤਰ ਵਿੱਚ ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਨਾ ਕਰਾਉਣ ਵਾਲਿਆਂ ਖਿਲਾਫ ਪੁਲਿਸ ਹੁਣ ਸਖਤ ਕਦਮ ਚੁੱਕਣ ਜਾ ਰਹੀ ਹੈ। ਡੇਰਾਬੱਸੀ ਦੇ ਡੀਐਸਪੀ ਬਿਕਰਮਜੀਤ ਸਿੰਘ ਬਰਾੜ ਨੇ ਥਾਣਾ ਮੁਖੀ ਮਨਦੀਪ ਸਿੰਘ ਨੂੰ ਵੱਖ-ਵੱਖ ਖੇਤਰਾਂ ਵਿੱਚ ਕਿਰਾਏਦਾਰਾਂ ਦੀ ਜਾਂਚ ਕਰਨ ਦੇ ਨਿਰਦੇਸ਼ ਦਿੱਤੇ ਹਨ। ਡੀਐਸਪੀ ਬਿਕਰਮ ਬਰਾੜ ਨੇ ਕਿਹਾ ਹੈ ਕਿ ਗੁੰਡਾ ਅਨਸਰ ਫਲੈਟਾਂ ਅਤੇ ਕਾਲਜਾਂ ਨੇੜੇ ਪੀਜੀ ਵਿੱਚ ਕਿਰਾਏ ਦੇ ਕਮਰੇ ਲੈ ਕੇ ਰਹਿੰਦੇ ਹਨ, ਕਿਉਂਕਿ ਇਹਨਾਂ ਥਾਵਾਂ ਤੇ ਕਮਰੇ ਆਸਾਨੀ ਨਾਲ ਮਿਲ ਜਾਂਦੇ ਹਨ। ਡੇਰਾਬੱਸੀ ਖੇਤਰ ਚਾਰੇ ਪਾਸੇ ਤੋਂ ਹਰਿਆਣਾ ਨਾਲ ਜੁੜਿਆ ਹੋਇਆ ਤੇ ਅਜਿਹੇ ਵਿੱਚ ਕੋਈ ਵੀ ਵਿਅਕਤੀ ਵਾਰਦਾਤ ਕਰਕੇ ਆਸਾਨੀ ਨਾਲ ਭੱਜ ਸਕਦਾ ਹੈ। ਮਕਾਨ ਮਾਲਕ ਵੱਲੋਂ ਵੈਰੀਫਿਕੇਸ਼ਨ ਨਾ ਕਰਵਾਉਣਾ ਨਾਲ ਅਜਿਹੇ ਵਿਅਕਤੀ ਦੀ ਭਾਲ ਕਰਨ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਦੇ ਚੱਲਦੇ ਵੈਰੀਫਿਕੇਸ਼ਨ ਜ਼ਰੂਰੀ ਹੈ।
ਸੀਸੀਟੀਵੀ ਕੈਮਰਾਜ਼ ਨਹੀਂ ਹੈਗੇ। ਹੁਣ ਦੇਖੋ, ਓਮੈਕਸ ਵਰਗੀ ਸੁਸਾਇਟੀ ਸੀਸੀਟੀਵੀ ਨਹੀਂ ਹੈ, ਚੱਲ ਰਿਹਾ। ਸੋ ਆਈ ਵਾਸ ਵੰਡਰ, ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਓਮੈਕਸ ਤੁਹਾਡੀ one of the best society ਦਾ, ਜੇ ਇੱਥੇ ਆਪਾਂ ਸੀਸੀਟੀਵੀ ਲਾਇਆ ਤਾਂ ਸਾਨੂੰ ਪਬਲਿਕ ਦਾ ਵੀ ਸਹਿਯੋਗ ਚਾਹੀਦਾ ਵੀ ਅਪਾਰਟਮੈਂਟਸ ਜਿਹੜੇ ਹੋਰ ਵੀ ਚੰਗੇ, ਜਿਹੜਾ ਵੀ ਜਿਹਨੇ ਵੀ ਅਪਾਰਟਮੈਂਟ ਬਣਾਇਆ, ਉਹ ਆਪਦੇ ਕੈਮਰਾਜ਼ ਲਾਉਣ, ਸਿਕਿਉਰਿਟੀ ਰੱਖਣ ਤੇ ਸਾਡੀ ਅਸਿਸਟੈਂਸ ਉਹਨਾਂ ਸਾਡੇ ਨੰਬਰਸ ਹੁਣ ਉੱਥੇ ਅਵੇਲੇਬਲ ਹੋਣ। I have directed all the S H Os ਵੀ ਅ, ਜੋ ਐਸਐਸਪੀ ਸਾਹਿਬ ਦੀ ਹਦਾਇਤ ਸੀ, ਮੈਕਸਿਮਮ ਨੰਬਰ ਪੁਲਿਸ ਦੇ ਮੁਨਸ਼ੀ ਦਾ, ਐਸਐਚਓ ਦਾ ਬਾਹਰ ਹੋਣਾ ਚਾਹੀਦਾ, ਖਾਸ ਕਰਕੇ ਹਾਈਵੇ ਦਿਖਣਾ ਚਾਹੀਦਾ। ਕਿਸੇ ਕੋਲ ਇਨਫੋਰਮੇਸ਼ਨ ਆ, ਉਹਦੀ ਬਿਲਕੁਲ ਉਹਦੀ ਪਛਾਣ ਨੂੰ ਨਹੀਂ ਆਊਟ ਕੀਤਾ ਜਾਊਗਾ, ਸਾਡੇ ਨਾਲ ਸ਼ੇਅਰ ਕਰਨ। So we are planning many.
Sir, D C ਸਾਹਿਬ, ਕਿਉਂਕਿ ਪੈਟਰੋਲਿੰਗ ਦੀ ਤੁਸੀਂ ਗੱਲ ਕਰ ਰਹੇ ਹੋ, ਪੈਟਰੋਲਿੰਗ।
ਪਿੰਡ ਛੱਤ ਦੇ ਸਰਕਾਰੀ ਐਲੀਮੈਂਟਰੀ ਸੈਂਟਰ ਸਕੂਲ ਵਿਖੇ ਸਹਿਜ ਪਾਠ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਇਹ ਪਾਠ ਸਕੂਲ ਦੀ ਸੁੱਖ ਸ਼ਾਂਤੀ ਵਾਸਤੇ ਕਰਵਾਇਆ ਗਿਆ ਹੈ, ਜਿੱਥੇ ਸਕੂਲ ਦੇ ਬੱਚੇ ਤੇ ਹੋਰ ਸਟਾਫ ਵੀ ਮੌਜੂਦ ਰਹੇ। ਸਭ ਨੇ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਤੇ ਬੱਚਿਆਂ ਦੇ ਭਵਿੱਖ ਅਤੇ ਸੁੱਖ ਸ਼ਾਂਤੀ ਲਈ ਅਰਦਾਸ ਵੀ ਕਰਵਾਈ।
ਬ੍ਰਹਮ ਗਿਆਨੀ ਸਦਾ ਸੁੰਦਰ ਸੀ, ਬ੍ਰਹਮ ਗਿਆਨੀ ਕੀ ਦ੍ਰਿਸ਼ਟੀ ਅੰਮ੍ਰਿਤ ਬਰਸੀ। ਬ੍ਰਹਮ ਗਿਆਨੀ ਬੰਧਨ ਤੇ ਮੁਕਤਾ, ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਬ੍ਰਹਮ ਗਿਆਨੀ ਏਕ ਉਪਰ ਪਸਾਵੈ ਸੋ ਪੰਡਤ ਕਰ ਜੋੜ ਨ ਆਵੈ। ਵੇਦ ਪ੍ਰਾਨ ਸਿਮਰਤ ਬੂਝੈ ਮੂਲ, ਸੁਖ ਪਹਿ ਜਾਣੈ ਅਸਮੂਲ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।